ਆਪਾਂ ਪਹੁੰਚ ਗਏ ਹਾਂ ਜੀ ਪਿੰਡ ਬਡਰੁੱਖਾਂ। ਇਹ ਉਹ ਮਹਾਨ ਧਰਤੀ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਰਾਜ ਕੌਰ ਦਾ ਜਨਮ ਹੋਇਆ। ਸਰਦਾਰਾਂ ਦੀ ਹਵੇਲੀ ਹਜੇ ਵੀ ਇਸ ਪਿੰਡ ਦੇ ਵਿੱਚ ਹੈਗੀ ਹੈ ਉਹ, ਜਿੱਥੇ ਇਸ ਮਹਾਨ ਰੂਹ ਦਾ ਜਨਮ ਹੋਇਆ। ਇਸ ਧਰਤੀ ਨੇ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਦਿੱਤਾ। ਇਸ ਪਿੰਡ ਨੇ ਇੱਕ ਹੋਰ ਸੂਰਮੇ ਨੂੰ ਜਨਮ ਦਿੱਤਾ, ਜਿਨ੍ਹਾਂ ਨੂੰ ਅਸੀਂ ਜਨਰਲ ਹਰਬਖਸ਼ ਸਿੰਘ ਦੇ ਨਾਮ ਨਾਲ ਜਾਣਦੇ ਹਾਂ। ਜਦੋਂ ਭਾਰਤੀ ਫੌਜ ਦੇ ਚੀਫ ਨੇ ਕਹਿਤਾ ਸੀ ਕਿ ਸੈਕੰਡ ਡਿਵੀਜ਼ਨ ਤੇ ਲੈ ਆਓ ਫੌਜ, ਬਿਆਸ ਤੋਂ ਪਰਲਾ ਏਰੀਆ ਪਾਕਿਸਤਾਨ ਨੂੰ ਛੱਡ ਦਿਓ, ਤਾਂ ਜਨਰਲ ਹਰਬਖਸ਼ ਸਿੰਘ ਨੇ ਕਿਹਾ ਸੀ ਕਿ ਸਾਡਾ ਨਨਕਾਣਾ ਸਾਹਿਬ ਪਹਿਲਾਂ ਹੀ ਪਾਕਿਸਤਾਨ 'ਚ ਚਲਿਆ ਗਿਆ, ਹੁਣ ਅਸੀਂ ਹਰਮੰਦਰ ਸਾਹਿਬ ਨਹੀਂ ਉੱਧਰ ਜਾਣ ਦੇਣਾ। ਫੌਜ ਦੇ ਹੁਕਮ ਦੀ ਉਲੰਘਣਾ ਕਰਕੇ ਜਨਰਲ ਹਰਬਖਸ਼ ਸਿੰਘ ਨੇ ਧੱਕੇ ਨਾਲ ਜਾ ਕੇ ਪਾਕਿਸਤਾਨ ਦੀ ਫੌਜ ਨਾਲ ਲੜਾਈ ਲੜੀ ਤੇ ਉਹਨਾਂ ਦੇ ਦੰਦ ਖੱਟੇ ਕੀਤੇ।